ਗਲਾ ਬੱਚੀ ਦੇ ਕਤਲ ਮਾਮਲੇ ਦੇ ਵਿੱਚ ਪੁਲਿਸ ਨੇ ਵੱਡਾ ਖੁਲਾਸਾ ਕਰ ਦਿੱਤਾ ਤਦਦਾਦ ਇਹ ਕਿ ਜਲੰਧਰ ਦੇ ਦੂਰਦਰਸ਼ਨ ਐਨਕਲੇਵ ਦੇ ਵਿੱਚ ਪਿਤਾ ਨੇ ਰੋ ਰਹੀ 5 ਸਾਲ ਦੀ ਮਾਸੂਮ ਬੱਚੀ ਦੀ ਆਵਾਜ਼ ਬੰਦ ਕਰਨ ਦੇ ਲਈ ਉਸ ਦਾ ਗਲਾ ਕੋਟ ਕੇ ਕਤਲ ਕਰ ਦਿੱਤਾ ਬੱਚੀ ਦਾ ਕਸੂਰ ਸਿਰਫ ਇਹਨਾ ਸੀ ਕਿ ਉਹ ਰੋ ਰਹੀ ਸੀ ਤੇ ਉਸ ਦੀ ਆਵਾਜ਼ ਪਿਤਾ ਨੂੰ ਬਰਦਾਸ਼ਤ ਨਹੀਂ ਹੋਈ ਤਾਂ ਇਸ ਮਾਮਲੇ ਦੇ ਵਿੱਚ ਥਾਣਾ ਸਾਦ ਦੇ ਐਸਪੀ ਹਰਮਿੰਦਰ ਸਿੰਘ ਗਿੱਲ ਨੇ ਅਹਿਮ ਖੁਲਾਸੇ ਕੀਤੇ ਨੇ ਉਹਨਾਂ ਦਾ ਇਹ ਕਹਿਣਾ ਹੈ ਕਿ ਦੂਰਦਰਸ਼ਨ ਕਲੇਵ ਦੇ ਵਿੱਚ ਬੱਚੀ ਦੇ ਕਤਲ ਦੀ ਸੂਚਨਾ ਮਿਲਦੀ ਹੈ ਤਾਂ ਪੁਲਿਸ ਮੌਕੇ ਤੇ ਪਹੁੰਚੀ ਹੈ ਦੇਖਿਆ ਤਾਂ ਪਿਤਾ ਨੇ ਬੱਚੀ ਦਾ ਕਤਲ ਕੀਤਾ ਸੀ ਇਸ ਮਾਮਲੇ ਦੇ ਵਿੱਚ ਗਵਾਂਡੀ ਜਿਨ੍ਹਾਂ ਦਾ ਇਹ ਕਹਿਣਾ ਹੈ ਹੀ ਇਸ ਮਾਮਲੇ ਦੇ ਵਿੱਚ ਪਿਤਾ ਹੀ ਬੱਚੀ ਦਾ ਕਾਤਲ ਜਿਸ ਤੋਂ ਬਾਪ ਪਿਤਾ ਨੂੰ ਗ੍ਰਫਤਾਰ ਕੀਤਾ ਗਿਆ ਦੱਸਿਆ ਜਾ ਰਿਹਾ ਹੈ ਕਿ ਦੋਸ਼ੀ ਸ਼ਰਾਬ ਦੇ ਨਸ਼ੇ ਦੇ ਵਿੱਚ ਤੋਸੀਤਕਾਰ ਦੇ ਵਿੱਚ 5 ਸਾਲਾਂ ਬੱਚੀ ਰੋ ਰਹੀ ਸੀ ਖਾਣਾ ਖਾਂਦੇ ਲਈ ਜ਼ਿੱਦ ਕਰ ਰਹੀ ਸੀ ਰੋ ਰਹੀ ਸੀ ਤੇ ਇਸ ਦੇ ਚੱਲਦੇ ਆ ਪਿਤਾ ਨੂੰ ਮੇਂ ਬਰਦਾਸ਼ਤ ਨਾ ਹੋਇਆ ਤਾਂ ਉਸਨੇ ਆਪਣੀ ਹੀ ਬੱਚੀ ਨੂੰ ਆਪਣੇ ਹੱਥੀ ਮਾਰ ਮੁਕਾਇਆ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਵੱਡੇ ਖੁਲਾਸੇ ਕੀਤੇ ਨੇ ਸਰ ਇਹ ਕੀ ਮਾਮਲਾ ਹੈ ਸਾਰਾ ਜੋ ਲੜਕੀ ਦੀ ਬਾਂਸਾਲਾ ਲੜਕੀ ਦੀ ਮੌਤ ਹੋਈ ਹੈ ਇਹ ਮਿਤੀ 3 ਤੋਂ 26 ਨੂੰ ਜਿਹੜਾ ਹੈਗਾ ਦੂਰਦਰਸ਼ਨ ਇਨਕਲੇਵ 7 ਨੰਬਰ ਡਿਵੀਜ਼ਨ ਦੇ ਵਿੱਚ ਇਹ ਇੱਕ ਕਲੋਨੀ ਪੈਂਦੀ ਆ ਉੱਥੇ 5 ਸਾਲ ਦੀ ਇੱਕ ਬੱਚੀ ਦਾ ਇਨਫਾਰਮੇਸ਼ਨ ਆਈ ਸੀ ਵੀ 5 ਸਾਲ ਦੀ ਬੱਚੀ ਦਾ ਇੱਕ ਮਟਰ ਹੋਇਆ ਇਮੀਡੀਏਟਲੀ ਐਸ ਐਚ ਓ ਸਾਹਿਬ ਤੇ ਏ ਸੀ ਪੀ ਮਾਲਟਰਨ ਸਾਹਿਬ ਰਮਿੰਦਰ ਸਿੰਘ ਹੋਣਾ ਨੇ ਰਸ਼ ਕੀਤਾ ਜਿੱਥੇ ਜਾ ਕੇ ਦੇਖਿਆ ਕਰਕੇ ਵੀ ਬੱਚੀ ਨੂੰ ਜਿਹੜਾ ਉਹ ਉਹਦੇ ਫਾਦਰ ਨਹੀਂ ਗਲਾ ਘੁੱਟ ਕੇ ਜਿਹੜਾ ਮਾਤਾ ਸੀਗਾ ਤੇ ਇਸ ਸੰਬੰਧ ਵਿੱਚ ਜਿਹੜਾ ਹੈਗਾ ਜਿਹੜਾ ਉਹਨਾਂ ਦਾ ਗਵਾਂਡੀ ਸੀਗਾ ਹਿੰਮਤ ਕੁਮਾਰ ਉਦੇ ਬਿਆਨ ਦੇ ਉੱਤੇ ਜਿਹੜਾ ਹੈਗਾ ਅਸੀਂ ਇਹ ਮੁਕਤਮਾ ਦਾ ਚ ਕੀਤਾ ਮੁਕਤਮਾ ਨੰਬਰ 20 ਅੰਡਰ ਸੈਕਸ਼ਨ 103 ਬੀ ਐਨ ਐਸ ਵੀ ਐਸ ਡੀ ਵੀ ਨੰਬਰ 7 ਦਰਜ ਕੀਤਾ ਗਿਆ ਔਰ ਜਿਹੜਾ ਇਹ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਦੋਸ਼ੀ ਸੀਗਾ ਇਹ ਅਰਵਿੰਦ ਕੁਮਾਰ ਇਹ ਬਹੁਤ ਸ਼ਰਾਬੀ ਹਾਲਤ ਵਿੱਚ ਸੀਗਾ ਔਰ ਇਹ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਸੀ ਕੰਮ ਕਰ ਕੋਈ ਕਰਦਾ ਨਹੀਂ ਸੀ ਇਹਦੀ ਜਿਹੜੀ ਵਾਈਬ ਸੀਗੀ ਜਿਹੜੀ ਆ ਉਹ ਘਰਾਂ ਦੇ ਵਿੱਚ ਕੰਮ ਕਰਕੇ ਘਰਾਂ ਦੇ ਭਾਂਡੇ ਮਾਂਜ ਕੇ ਜਾਂ ਝਾੜੂ ਪੂੰਛਾ ਕਰਕੇ ਜਿਹੜੇ ਆਪਣੇ ਪਰਿਵਾਰ ਦਾ ਕਜਾਰਾ ਕਰਦੀ ਸੀ ਔਰ ਇਹ ਦੋ ਬੱਚੇ ਸੀ ਇਹ 5 ਸਾਲ ਦੀ ਲੜਕੀ ਸੀਗੀ ਔਰ ਇੱਕ ਇਹਨਾਂ ਦਾ 1.5 ਸਾਲ ਦਾ ਜਿਹੜਾ ਬੇਟਾ ਸੀਗਾ ਔਰ ਜਿਆਦਾ ਅਲਕੋਹੋਲਿਕ ਹੋਣ ਕਰਕੇ ਜਿਹੜਾ ਹੈਗਾ ਇਹ ਬੰਦਾ ਸ਼ਰਾਬ ਪੀਣ ਦਾ ਆਦੀ ਸੀ ਸਵੇਰੇ ਤੋਂ ਹੀ ਸ਼ਰਾਬ ਪੀਣ ਸ਼ੁਰੂ ਕਰ ਦਿੰਦਾ ਸੀ ਬੱਚੀ ਕਿਸੇ ਗੱਲ ਨੂੰ ਲੈ ਕੇ ਕੋਈ ਮੰਗ ਕਰਦੀ ਸੀ ਜਾਂ ਕੋ ਜਿੱਦ ਕਰਦੀ ਸੀ ਤੇ ਬੱਚੀ ਨੂੰ ਇਹਨੇ ਪਹਿਲਾਂ ਮਾਰਿਆ ਔਰ ਜਿਆਦਾ ਰੋਂਦਾ ਹੈ ਭੀ ਜਦੋਂ ਉਹਨੂੰ ਚੁੱਪ ਕਰਾਉਣ ਦੀ ਖਾਤਰ ਬੱਚੇ ਨੂੰ ਦੁਬਾਰਾ ਬੱਚੀ ਨੂੰ ਉਹਨੇ ਫੜਿਆ ਹੈਗਾ ਤਾਂ ਬਹੁਤ ਜ਼ੋਰ ਦੇ ਜਿਹੜਾ ਉਹਨੇ ਫੜ ਕੇ ਉਹਨੂੰ ਝੰਜੋਟ ਕੇ ਤੇ ਉਹਦਾ ਗਲਾ ਘੁੱਟਤਾ ਉਹਦੇ ਨਾਲ ਜਿਹੜੀ ਉਹ ਬੱਚੀ ਦੀ ਮੌਤ ਹੋ ਗਈ ਹੈਗੀ ਆ ਔਰ ਇਹਨੂੰ ਅਸੀਂ ਇਮੀਡੀਏਟਲੀ ਪਰਚਾ ਦਰਜ ਕਰਨ ਤੋਂ ਬਾਅਦ ਜਿਹੜਾ ਹੈਗਾ ਐਸਐਚਓ ਸਾਤ ਔਰ ਏਸੀਬ ਮਾਲਟੋਨ ਨੇ ਹੈਗਾ ਇਹਨੂੰ ਬਡਾਲਾ ਚੌਂਕ ਤੋਂ ਜਿਹੜਾ ਇਹਨੂੰ ਗ੍ਰਫਤਾਰ ਕਰ ਲਿਆ ਗਿਆ ਔਰ ਇਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਜਿਹੜਾ ਇਹਦਾ 2 ਦਿਨਾਂ ਦਾ ਪੁਲਿਸ ਰਿਮਾਨ ਲਿਆ ਗਿਆ ਹੈਗਾ ਔਰ ਹੋਰ ਵੀ ਸਖਤ ਨੇ ਪੁੱਛਗਿੱਛ ਕਰਦੇ ਵੀ ਕਿਸੇ ਹੋਰ ਕਾਰਨ ਕਰਕੇ ਤਾਂ ਨਹੀਂ ਬੱਚੀ ਨੂੰ ਮਾਰਿਆ ਹੈਗਾ ਔਰ ਜਿਹੜਾ ਇਹਨੇ ਬਹੁਤ ਹੀ ਇਹ ਹੀਨਸ ਕ੍ਰਾਈਮ ਜਿਹੜਾ ਔਰ ਸੈਂਸੇਸ਼ਨਲ ਕ੍ਰਾਈਮ ਹੈਗਾ ਇੱਕ ਪਿਓ ਨੇ ਆਪਣੀ 5 ਸਾਲ ਦੀ ਬੱਚੀ ਨੂੰ ਹੀ ਮਾਰ ਦਿੱਤਾ ਹੈਗਾ ਤੇ ਇਹ ਸਮਾਜ ਲਈ ਇੱਕ ਬਹੁਤ ਮਾੜਾ ਇੱਕ ਅਸਰ ਜਾਂਦਾ ਹੈਗਾ ਪਰ ਇਮੀਡੀਏਟਲੀ ਪੁਲਿਸ ਨੇ ਇਹਨੂੰ ਤੇ ਰੈਡਕਟ ਕਰਦੇ ਹੋਏ ਪਰਚਾ ਦਰਜ ਕਰਕੇ ਦੋਸ਼ੀ ਦੀ ਗ੍ਰਿਫਤਾਰੀ ਕਰ ਲਈ ਹੈ ਔਰ ਦੋਸ਼ੀ ਜਿਹੜਾ ਸਾਡੇ ਕੋਲ ਪੋਸਟ ਤੇ ਤੋਂ ਦਿੰਦੇ ਸਰ ਇੱਕ ਨਾ ਇਹ ਵੀ ਐਂਗਲ ਸਾਹਮਣੇ ਆ ਰਿਹਾ ਸੀ ਕਿਹਦੇ ਬੱਚੀ ਨੂੰ ਚੁੱਪ ਕਰਾਉਣ ਦੇ ਲਈ ਉਹਨੇ ਸ਼ਰਾਬੀ ਬੱਚੀ ਦੇ ਮੂੰਹ ਚ ਪਾਈ ਕੁਝ ਇਸ ਇਸ ਐਂਗਲ ਤੋਂ ਹਲੇ ਤੱਕ ਕੁਝ ਪਤਾ ਚੱਲਿਆ ਜਾਂ ਫੈਮਲੀ ਨੇ ਦੱਸਿਓ ਹੋਵੇ ਕੁਝ ਨਹੀਂ ਬਿਲਕੁਲ ਨਹੀਂ ਜੀ ਇਹੋ ਜੀ ਤਾਂ ਕੋਈ ਗੱਲ ਨਹੀਂ ਸਾਹਮਣੇ ਆਈ ਕਿਉਂਕਿ ਉਦੋਂ ਘਰ ਦੇ ਵਿੱਚ ਜਿਹੜਾ ਹੈਗਾ ਕਿਉਂਕਿ ਇਹ ਜਿਹੜੇ ਕੁਆਰਟਰਸ ਹੈਗੇ ਆ ਪ੍ਰਵਾਸੀ ਹੈਗੇ ਆ ਕੁਆਰਟਰਸ ਚ ਰਹਿੰਦੇ ਸੀਗੇ ਤੇ ਇਹੋ ਜੀ ਗੱਲ ਜਿਹੜੀ ਆ ਮੌਕੇ ਤੇ ਦੋਨੋਂ ਅਫਸਰ ਸਾਡੇ ਗਏ ਹੈਗੇ ਕੋਈ ਵੀ ਇਹੋ ਜੀ ਗੱਲ ਜਿਹੜੀ ਆ ਉਹ ਸਾਹਮਣੇ ਨਹੀਂ ਆਈ ਕੋਈ ਪਰਿਵਾਰਕ ਮੈਂਬਰ ਨੂੰ ਇਹ ਪਤਾ ਲੱਗਾ ਕਿ ਪਹਿਲੇ ਵੀ ਕੋਈ ਇੰਦੇ ਦੀ ਕੋਸ਼ਿਸ਼ ਕਰ ਚੁੱਕਾ ਬੱਚੀ ਨੂੰ ਕੁੱਟਮਾਰ ਕਰਦਾ ਹੋਵੇ ਜਾਂ ਇਹਦਾ ਦੁਰਵਿਵਹਾਰ ਕਰਦਾ ਹੋਵੇ ਨਹੀਂ ਉਹ ਉਹ ਜਿਹੜੀ ਉਹ ਜਿਹੜੇ ਆਲੇ ਦੁਆਲੇ ਉੱਥੇ ਕੁਆਰਟਰਸ ਦੇ ਵਿੱਚ ਜਿਹੜੇ ਰਹਿੰਦੇ ਹੈਗੇ ਆ ਉਹਨਾਂ ਨੇ ਦੱਸਿਆ ਵੀ ਇਹ ਸ਼ਰਾਬ ਪੀ ਕੇ ਆਪਣੇ ਬੱਚਿਆਂ ਨੂੰ ਬੱਚੀ ਨੂੰ ਤੇ ਘਰ ਵਾਲੀ ਨੂੰ ਆਲਮੋਸਟ ਰੋਜ਼ ਹੀ ਕੁੱਟਦਾ ਸੀਗਾ ਕਿਉਂਕਿ ਸ਼ਰਾਬੀ ਬੰਦਾ ਸੀਗਾ ਇਸ ਕਰ ਕੁਈ ਕਦੇ ਪੈਸੇ ਤੋਂ ਕੁੱਟਮਾਰ ਕਰਦੀ ਜਾਂ ਕਿਸੇ ਗੱਲ ਤੋਂ ਕੁੱਟਮਾਰ ਕਰਦੀ ਆਪਣੀ ਵਾਈਫ ਨੂੰ ਤੇ ਉਹਨੂੰ ਆਲਮੋਸਟ ਰੋਜ਼ ਹੀ ਕੁੱਟਦਾ ਸੀਗਾ ਇਹ ਬੱਚੇ ਇਕੱਲੇ-ਇਕੱਲੇ ਸੀ ਕੋਈ ਹੋਰ ਬਰੇਦਰ ਸਿਚੁਏਸ਼ਨ ਨਹੀਂ ਇਹ ਤਾਂ ਆਮ ਦੱਸਿਆ ਵੀ ਇਹ 5 ਸਾਲ ਦੀ ਬੱਚੀ ਸੀਗੀ ਇੱਕ ਇਹਦਾ ਛੋਟਾ ਸੀਗਾ 1.5 ਸਾਲ ਦਾ ਇਹਦਾ ਭਰਾ ਹੈਗਾ ਛੋਟਾ ਜਿਹੜਾ ਉਹਨਾਂ ਦਾ ਇੱਕ ਬੱਚਾ ਉਸਨ ਘਰ ਦੇ ਵਿੱਚ ਹੋਰ ਕੋਈ ਹੋਰ ਕੋਈ ਸੀਗਾ ਤੋ ਨਾਲ ਤੇ ਉਹ ਤੋ ਨਾਲ ਨਹੀਂ ਉਹ ਬੱਚਾ ਵੀ 1.5 ਸਾਲ ਦਾ ਘਰੇ ਹੀ ਸੀ ਔਰ ਇਹ ਬੱਚੀ ਸੀਗੀ ਤੇ ਜਿਹੜੀ ਬੱਚੀ ਦੀ ਮਾਂ ਹੈਗੀ ਆ ਉਹ ਕਰਾਂਚ ਕੰਮ ਕਰ ਲਈ ਉਹਨੂੰ ਲੋਕਾਂ ਦੇ ਕਰਾਂਚ ਕੰਮ ਕਰ ਲਈ ਜਿੱਦਾਂ ਤਾਂ ਨਹੀਂ ਲੱਤੀ ਸੀਗੀ ਤਾਂ ਕਰਕੇ ਉਹਨੂੰ ਜਿੱਦਾਂ ਕਰਤਾ ਕਿਉਂਕਿ ਅਕਸਰ ਹੁੰਦਾ ਲੜਕੀ ਨੂੰ ਕੋਈ ਸਿੱਟ ਜਾਂਦੇ ਆ ਜੰਮਦੀ ਹੋਈ ਜਾਂ ਕੋਈ ਉਹਦਾ ਮਾਰ ਦਿੰਦੇ ਆ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ ਕਿਉਂਕਿ ਜੇ ਐਦਾਂ ਦੀ ਗੱਲ ਹੋਏ ਤਾਂ ਪਤਾ ਲੱਜੰਦੀ ਸੀਗੀ ਉੱਥੇ ਤੁਹਾਨੂੰ ਦੱਸਿਆ ਵੀ ਜਿਹੜੇ ਕੁਆਰਟਰਸ ਹੈਗੇ ਆ ਉੱਥੇ ਇਕੱਲੇ ਇਹ ਕੱਲਾ ਪਰਿਵਾਰ ਨਹੀਂ ਰਹਿੰਦਾ ਸੀਗਾ ਹੋਰ ਵੀ ਜਿਹੜੇ ਹੈਗੇ ਆ ਉਹ ਪਰਿਵਾਰ ਰਹਿੰਦੇ ਨੇ ਫਰੈਂਡ ਚ ਰਹਿੰਦੇ ਸਰ ਇੱਕ ਇਸ ਦੇ ਬਿਲੋਂ ਆਪਣੀ ਗਲਤੀ ਮੰਨੀ ਜਾਂਦੀ ਆ ਜਦੋਂ ਵਾਈਫ ਘਰ ਆ ਕੇ ਪੁੱਛਦੀ ਆ ਕਿ ਬੇਟੀ ਨੂੰ ਕੀ ਹੋਇਆ ਤੇ ਪੁਲਿਸ ਦੇ ਮੋਡਲ ਇਨਵੈਸਟੀਗੇਸ਼ਨ ਦੇ ਵਿੱਚ ਵੀ ਇਹਨੇ ਆਪਣੀ ਗਲਤੀ ਮੰਨੀ ਹੈ ਕੁਝ ਦੱਸਿਆ ਕਿ ਹੋਇਆ ਕਿਵੇਂ ਜਾਂ ਕੁਝ ਦੱਸਿਆ ਹੋਵੇ ਉਸਨੇ ਦੇਖੋ ਜਿਹੜੀ ਪ੍ਰੀਲੀਮਨਰੀ ਪੁੱਛਗਿੱਛ ਦੀ ਹੋਈ ਹੈਗੀ ਆ ਉਹਦੇ ਵਿੱਚ ਤਾਂ ਨੇਚਰਲੀ ਆ ਵੀ ਜਦੋਂ ਸ਼ਰਾਬ ਦੇ ਨਸ਼ੇ ਵਿੱਚ ਇਹ ਕੰਮ ਕਰ ਬੈਠਾ ਉਸ ਤੋਂ ਬਾਅਦ ਜਦੋਂ ਸ਼ਰਾਬ ਉੱਤਰੀ ਹੈਗੀ ਉਹਨੂੰ ਬਹੁਤ ਜ਼ਿਆਦਾ ਇਸ ਚੀਜ਼ ਦਾ ਪਛਤਾਵਾ ਹੋਗਾ ਤੇ ਪਰ ਜਿਹੜੀ ਹੁਣ ਜੋ ਚੀਜ਼ ਹੋ ਚੁੱਕੀ ਆ ਉਹ ਵਾਪਸ ਤਾਂ ਨਹੀਂ ਆ ਸਕਦੀ ਪਰ ਇਸ ਟਾਈਮ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਪਿਛਤਾਵੇ ਵਿੱਚ ਹੈਗਾ ਕੋਰਟ ਚ ਪੇਸ਼ ਕਰਤਾ ਇਹ ਕਰਨਾ ਹਾਲੇ ਬਿਲਕੁਲ ਜੀ ਕੋਰਟ ਚ ਪੇਸ਼ ਕਰਤਾ 2 ਦਿਨ ਦਾ ਪੁਲਿਸ ਰਿਮਾਨ ਸਾਡੇ ਕੋਲ ਹੈਗਾ ਠੀਕ ਠੀਕ ਥੈਂਕ ਯੂ ਜੀ ਸਰ 2 ਮਿੰਟ ਰੋ ਪਲੀਜ਼